ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਆ ਜਿਹੜਾ ਹਨਾ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹ ਰਾਜਾ ਟਰੈਕਟਰ ਆ। ਇਹਦੇ ਵਿੱਚ ਇੰਨੀਆਂ ਕੁ ਯਾਨੀ ਕਿ ਕੁਆਲਿਟੀਆਂ ਹਨਾ। ਇੱਕ ਤਾਂ ਲਾਈਕ ਜਿੱਦਾਂ ਜੇ ਹੁਣ ਆਪਾਂ ਸਪੈਸ਼ਲ ਐਡੀਸ਼ਨ 3630 ਲੈਂਦੇ ਆ ਸਿੰਪਲ, ਤੇ ਇਹ ਟਰੈਕਟਰ ਯਾਨੀ ਕਿ 4 ਵੀਲ 'ਚ ਆਪਾਂ ਨੂੰ ਆ ਜਾਂਦਾ ਆ। ਦੂਜਾ ਨੰਬਰ ਇਹਦੇ ਵਿੱਚ ਇਹ ਕੁਆਲਿਟੀ ਇੰਨੀ ਆ ਕਿ ਵੀ ਮੈਂ ਆਪਣੇ ਇਹ ਰਿਸ਼ਤੇਦਾਰਾਂ ਕੋਲ ਹੀ ਆ ਜਿੱਦਾਂ, ਮੈਂ ਬਹੁਤ ਇਸ ਟਰੈਕਟਰ ਦਾ ਫੈਨ ਆ। ਫੈਨ ਇਦਾਂ ਹੈ ਮਤਲਬ ਕਿ ਵੀ ਇਹਦੇ ਜੋ ਪਿਸਟਨ ਵਗੈਰਾ ਜੋ ਸਾਰਾ ਹਨਾ ਉਹ ਸੇਮ ਹੀ ਆ। ਇਹਦੀ 50 ਹਾਰਸ ਪਾਵਰ ਆ, ਠੀਕ ਆ। ਤੇ ਇਹਨੂੰ ਉੱਦਾਂ ਇਹ ਆ ਵੀ ਮਾਈਕੋ ਪੰਪ ਆਉਂਦਾ ਆ। ਦੂਜਾ ਨੰਬਰ ਇਹਦੇ ਵਿੱਚ ਇਹ ਕੁਆਲਿਟੀ ਹੈ ਵੀ ਇਹ 50 ਹਾਰਸ ਪਾਵਰ ਦਾ ਟਰੈਕਟਰ ਪੂਰਾ ਸਪੈਸ਼ਲ ਐਡੀਸ਼ਨ ਦਾ ਜਿੱਦਾਂ ਐਨ ਜਿੰਨੀ ਯਾਨੀ ਕਿ ਉਹਨੂੰ ਓਰੀਜਨਲ ਰੱਖ ਲਈਏ ਜਾਂ ਕੇਮ ਚੇਂਜ ਕਰਾ ਲਈਏ, ਉਨੀ ਪੂਰੀ ਕੰਡ ਕਰਦਾ ਇਹ। ਇਹਦੇ ਵਿੱਚ ਆਪਾਂ ਨੂੰ ਇਹ ਆਪਸ਼ਨ ਮਿਲ ਜਾਂਦੀ ਹੈ ਇੱਕ ਤਾਂ ਰੇਟ ਦੇ ਪੱਖੋਂ, ਦੂਜਾ ਨੰਬਰ ਇਹ ਆ ਵੀ ਛੋਟਿਆਂ 'ਚ ਛੋਟਾ, ਵੱਡਿਆਂ 'ਚੋਂ ਵੱਡਾ, ਜਿਹੜਾ ਮਰਜ਼ੀ ਇਹਨਾਂ ਕੰਮ ਲਵੋ। ਇਹਨੂੰ ਮੂਹਰੇ ਆਹ ਜਿਹੜਾ ਵੀ 4 ਵੀਲ ਵੀ ਇਹਦਾ ਜਿੱਦਾਂ ਇਹ ਕ੍ਰੋਮ ਪਿਲੀਅਨ ਵਾਂਗੂ ਜਿੱਦਾਂ ਉਹ ਆ, ਇਹਦੇ ਆਮ ਦੂਜਾ ਨਹੀਂ ਹੈਗਾ, ਐਕਸਲਾਂ ਵਾਲਾ ਨਹੀਂ ਹੈਗਾ, ਸਿੱਧਾ ਇਹਦੇ ਬੰਦ ਆ। ਇਹਦਾ ਇਹ ਬੈਨੀਫਿਟ ਹੈ ਵੀ ਕੱਦੂ ਕੁੱਦੂ 'ਚ ਪਾਣੀ ਨਹੀਂ ਪੈਂਦਾ। ਸੈਕੰਡ ਨੰਬਰ ਇਹ ਆ ਵੀ ਇਹਦੇ ਵਿੱਚ ਜਿੱਦਾਂ ਜੇ ਹੁਣ ਆਪਾਂ ਇਹਨੂੰ ਹਨਾ ਸਪੈਸ਼ਲ ਐਡੀਸ਼ਨ ਵਾਲਾ ਟਰਬੋ ਲਾ ਦਿੰਦੇ ਆ ਹੋਲਸੈਟ ਦਾ 25 ਨੰਬਰ, ਇਹਦੀ 55 ਹਾਰਸ ਪਾਵਰ ਹੋ ਜਾਂਦੀ ਆ। ਉਹਦੇ ਨਾਲ ਕੀ ਇਹ ਨਾ ਜਿਹੜਾ ਮਰਜ਼ੀ ਆਪਾਂ ਛੋਟਾ ਵੱਡਾ ਕੰਮ ਆਲ ਰਾਊਂਡਰ ਜਿੱਦਾਂ ਕਹਿ ਲਈਏ ਵੀ ਉਹ ਕੰਮ ਹੋ ਜਾਂਦਾ ਇਹਦਾ। ਤੇ ਇਹਦੇ ਵਿੱਚ ਜਿਹੜੇ ਆਹ ਫੀਚਰ ਜਿਹੜੇ ਯਾਨੀ ਕਿ holland 3630 ਐਡੀਸ਼ਨ 'ਚ ਵੀ ਨਹੀਂ ਆਉਂਦੇ। ਇੱਕ ਤਾਂ ਇਹਨੂੰ ਆ ਦੇਖੋ ਸ਼ਟਲ ਗੇਅਰ ਦਿੱਤਾ ਆ, ਮਤਲਬ ਕਿ ਇਹ ਹੈਗਾ ਹਾਈ ਲੋ ਆ, ਚਾਰ ਗੇਅਰ ਆ, ਜਿਹੜੇ ਗੇਅਰ ਦੇ ਵਿੱਚ ਹੀ ਵੀ ਯਾਨੀ ਕਿ ਉਹ 'ਚ ਹੀ ਆਪਾਂ ਇਹਨੂੰ ਰਿਵਰਸ ਚੌਥਾ ਹਾਈ ਚਾਹੇ ਚੌਥਾ ਮੀਡੀਅਮ ਸੌਰੀ ਲੋ ਠੀਕ ਹੈ, ਜਿਹੜੇ ਮਰਜ਼ੀ ਗੇਅਰ ਦੇ ਵਿੱਚ ਆਪਾਂ ਨਾ ਇਹਨੂੰ ਅੱਗੇ ਪਿੱਛੇ ਕਰ ਸਕਦੇ ਹਾਂ ਉਸੇ ਗੇਅਰ ਦੇ ਵਿੱਚ। ਤੇ ਇਹਦੀ ਲਿਫਟ ਕਪੈਸਿਟੀ ਵੀ ਇਹਦੀ ਯਾਨੀ ਕਿ 1700 1800 ਕੁਆਂਟਲ ਦੇ ਇਹਦੇ, ਯਾਨੀ ਕਿ ਜੇ ਆਪਾਂ ਲੈਂਕਾ ਕੱਢ ਕੇ ਪਿੱਛੇ ਪਾ ਦਿੰਦੇ ਹਾਂ ਹਨਾ, ਤੇ ਇਹਦੀ ਲਿਫਟ ਦੀ ਕਪੈਸਿਟੀ ਥੋੜੀ ਵੱਧ ਜਾਂਦੀ ਆ। ਆ ਪਿੱਛੋਂ ਦੇਖੋ ਇਹਨੂੰ, ਆ ਜਿਹੜੀਆਂ ਪਿੰਨਾਂ ਆ ਹਨਾ, ਜੇ ਇਹ ਕੱਢ ਕੇ ਆਪਾਂ ਪਿੱਛੇ ਪਾ ਦਿੰਦੇ ਆ ਤੇ ਇਹਦੀ 200 ਕੁਆਂਟਲ ਦੀ ਲਿਫਟ ਦੀ ਕਪੈਸਿਟੀ ਵੱਧ ਜਾਂਦੀ ਆ। ਡਿਸਟ੍ਰੀਬਿਊਟਰ ਲੱਗਾ ਆ ਐਨ, ਯਾਨੀ ਕਿ ਜੇ ਆਪਾਂ ਇਹਨੂੰ ਲੇਜ਼ਰ ਕਰਾ ਜਾਂ ਕੋਈ ਵੀ ਆ, ਇਹਦੇ ਸਾਡੇ ਜਿਹੜੇ ਰਿਸ਼ਤੇਦਾਰ ਆ, ਆਲੂਆਂ ਵਾਲੀ ਜਿਹੜੇ ਹਨਾ ਮਸ਼ੀਨ ਆ, ਉਹ ਵੀ ਬਹੁਤ ਵਧੀਆ ਇਹ ਚੱਕਦਾ। ਤੇ ਇਹਨੂੰ ਪਿੱਛੇ ਆਉਂਦੀ ਆ ਪਲੇਟ 55 ਕਿਲੋ ਦੀ, ਮੂਹਰੇ ਆਉਂਦੀ ਆ ਆਹ 6 ਪਲੇਟਾਂ। ਕਹਿਣ ਦਾ ਭਾਵ ਇਹ ਆ ਵੀ ਯਾਨੀ ਕਿ ਇਹ ਰਾਜਾ ਟਰੈਕਟਰ ਆ, ਜਿਹੜੇ ਮਰਜ਼ੀ ਛੋਟੇ ਵੱਡੇ ਕੰਮ ਜਿੱਦਾਂ ਦੇ ਚ ਮਰਜ਼ੀ ਇਹਨੂੰ ਦੱਬ ਦੋ, ਤੇ ਇਦਾਂ ਨਹੀਂ ਹੈਗੀ ਵੀ ਦੱਬ ਜੂ ਜਾਂ ਕੁਛ ਵੀ। ਛੋਟੇ ਕੰਮਾਂ 'ਚ ਇਦਾਂ ਵੀ ਯਾਨੀ ਕਿ ਤੇਲ ਦਾ ਖਰਚਾ ਬਹੁਤ ਘੱਟ ਆ। ਤੇ ਜੇ ਆਪਾਂ ਇਹਨੂੰ ਯਾਨੀ ਕਿ ਇਹ ਆ ਵੀ ਪੈਸਿਆਂ ਦੇ ਅਕੋਰਡਿੰਗ ਦੇ ਹਿਸਾਬ ਨਾਲ ਜਿੱਦਾਂ ਜੇ ਸਪੈਸ਼ਲ ਐਡੀਸ਼ਨ ਆ, ਇੱਕ ਪਾਸੇ ਇਹ ਆ, ਇਹ ਐਨ ਪੂਰੇ ਉਹਦੇ ਜਿੰਨੀ ਕੰਡ ਕਰ ਜਾਂਦਾ। ਇਹ ਨੌਨ ਟਰਬੋ ਆ, ਦੇਖੋ ਇਹਨੂੰ ਟਰਬੋ ਨਹੀਂ ਆਉਂਦਾ। ਤੇ ਜਦੋਂ ਇਹਨੂੰ ਟਰਬੋ ਲੱਗ ਜਾਂਦਾ, ਮਤਲਬ ਕਿ ਕਹਿਣ ਦਾ ਭਾਵ ਵੀ ਸਿੱਧਾ ਹੀ 55 ਹਾਰਸ ਪਾਵਰ ਦਾ ਇੰਜਨ ਇਹਦਾ ਬਣ ਜਾਂਦਾ ਹੈ। ਇਹਨੂੰ ਮੈਕੋ ਪੰਪ ਆਉਂਦਾ ਆ, ਰੋਟਰੀ ਪੰਪ ਨਹੀਂ, ਰੋਟਰੀ ਪੰਪ 'ਚ ਨਹੀਂ ਆ, ਮੈਕੋ ਪੰਪ 'ਚ ਆ। ਦੂਜਾ ਨੰਬਰ ਇਹਦਾ ਇਹ ਆ ਵੀ ਯਾਨੀ ਕਿ ਬਹਿਣ ਨੂੰ ਬਹੁਤ ਸਿਰਾ ਟਰੈਕਟਰ ਬਣਾਇਆ ਵਾ।
ਆ ਗੇਅਰ ਗੂਰ ਜਿੱਦਾਂ ਬਹੁਤ ਲੀਵਰ ਆ ਦੇਖੋ ਛੋਟੇ ਜਿਹੇ ਜਮਾਂ ਹੀ ਨਾਲ ਆ। ਇੱਥੇ ਇਹਦਾ ਚਾਰਜਰ ਲਾਇਆ ਆ ਸੀਟ ਦੇ ਥੱਲੇ ਹੀ, ਚਾਰਜਰ ਲਾ ਕੇ ਮਤਲਬ ਕਿ ਸਾਈਡ ਤੋਂ ਬੰਦਾ ਫੋਨ ਫਾਨ ਜੇਬੀ 'ਚ ਜਿੱਦਾਂ ਮਰਜ਼ੀ। ਤੇ ਆ ਇਹਦਾ ਕਲੱਚ ਦਿੱਤਾ PTO ਦਾ, ਜਿੱਦਾਂ ਸਪੈਸ਼ਲ ਸੇਮ ਉਹਨੂੰ ਆਉਂਦਾ ਹੀ ਆ ਸਪੈਸ਼ਲ ਐਡੀਸ਼ਨ ਨੂੰ। ਤੇ ਇਹਦੇ ਆ ਪਿੱਛੋਂ ਟੂਪਾਂ ਦਾ ਯਾਨੀ ਕਿ ਇੱਦਾਂ ਫਾਈਬਰ ਫੂਬਰ ਲਾ ਕੇ ਐਨ ਕੈਬਨ ਪੂਰਾ ਬੰਦ ਕੀਤਾ ਵਾ। ਯਾਨੀ ਕਿ ਜੇ ਕਹਿਣ ਦਾ ਭਾਵ ਵੀ ਇੱਥੇ ਫੋਨ ਫਾਨ ਡਿੱਗ ਜਵੇ ਤਾਂ ਇੱਦਾਂ ਨਹੀਂ ਵੀ ਥੱਲੇ ਚੱਲ ਜੂਗਾ। ਪਲੇਟਫਾਰਮ ਵੀ ਐਨ ਬਹਿਣ ਨੂੰ ਬਹੁਤ ਵਧੀਆ ਟਰੈਕਟਰ ਆ। ਪੈਸਿਆਂ ਦੇ ਹਿਸਾਬ ਨਾਲ ਜਿੱਦਾਂ ਜੇ ਹੁਣ ਆਪਾਂ ਮਤਲਬ ਕਿ ਜੇ ਮੇਰੇ ਹਿਸਾਬ ਨਾਲ ਕੋਈ ਬੰਦਾ 50-60 ਕਿੱਲਿਆਂ ਦੀ ਵੀ ਖੇਤੀ ਕਰਦਾ ਹਨਾ, ਜੇ ਸਪੈਸ਼ਲ ਐਡੀਸ਼ਨ ਲੈਣ ਦਾ ਚਾਹਵਾਨ ਆ, ਉਹ ਇਸ ਟਰੈਕਟਰ ਯਾਨੀ ਕਿ ਇਹ ਪੂਰੀ ਕੰਡ ਉਹਦੇ ਜਿੰਨੀ ਕਰਦਾ। ਇਹਨੂੰ ਇਹ ਆ ਵੀ ਜੇ ਤਾਂ ਬੰਦਾ ਕੋਈ ਟੈਕ ਕੇ ਚਲਾਉਣ ਵਾਲਾ ਆ, ਮੱਠਾ ਜਿਹਾ ਚਲੋ, ਤੇ ਫੇਰ ਤਾਂ ਕੋਈ ਚੱਕਰ ਹੀ ਨਹੀਂ, ਫੇਰ ਤਾਂ ਇੱਦਾਂ ਹੀ ਥੋੜ੍ਹੀ ਬਹੁਤੀ ਇਹਦੀ ਸੈਟਿੰਗ ਕਰਕੇ ਇੰਜਨ ਪੰਪ ਦੀ ਇੱਦਾਂ ਹੀ ਪਟਾਕੇ ਪਾਊਗਾ। ਵੀ ਜੇ ਜਿੱਦਾਂ ਮਤਲਬ ਕਿ ਕਹਿਣ ਦਾ ਭਾਵ ਵੀ 13 ਹਲ ਪਾਉਣੇ ਆ, 13 ਹਲ ਲਈ ਫਿਰ ਇਹਨੂੰ ਜਿੱਦਾਂ ਜੇ ਹੋਰ ਕੰਡ ਕੁੰਡ ਵੱਡੇ ਇਹਦੇ ਮਗਰ ਇੰਪਲੀਮੈਂਟ ਪਾਉਣੇ ਆ ਤਾਂ ਇਹਨੂੰ ਟਰਬੋ ਲੱਗਣਾ ਹੋਲਸੈਟ ਦਾ 5 HP ਦਾ ਹੀ, ਐਨ ਪਟਾਕੇ ਪਾਊ। ਪਿੱਛੇ ਇਹਨੂੰ 14 ਦੇ ਟਾਇਰ ਆ, ਮੂਹਰੇ ਹੈਗੇ ਆ ਇਹਨੂੰ 8 5 8 3 20 ਦੇ। ਤੇ ਪੂਰਾ ਐਨ ਦਾਣੇਦਾਰ ਟਰੈਕਟਰ ਹੈ। ਇਸ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ, ਜਿੱਦਾਂ ਆਪਣੇ ਕਹਿ ਲਈਏ ਵੀ ਸੜਕ ਤੇ ਇਹਦਾ ਤੋਰਾ ਵੀ ਵੱਧ ਆ। ਜਿਹੜੀ ਜਿੱਦਾਂ ਹੁਣ ਸਪੈਸ਼ਲ ਐਡੀਸ਼ਨ ਦੇ ਵਿੱਚ ਆਪਾਂ ਚੇਂਜ ਕਰਦੇ ਆ ਹਨਾ ਗਰਾਰੀ, ਉਹ ਇਸ ਟਰੈਕਟਰ ਦੀ ਪੈਂਦੀ 3600 ਦੀ ਇਹਦੀ, ਕਿਉਂਕਿ ਸੜਕ ਤੇ ਜਿੱਦਾਂ ਆਮ ਫਾਰਮ ਟਰੈਕ 60 ਹੋਇਆ, ਮਹਿੰਦਰਾ ਦਾ ਹੋਇਆ, ਸਾਰਿਆਂ ਟਰੈਕਟਰਾਂ ਜਿੱਦਾਂ ਇਹਦਾ ਤੋਰਾ ਓਨਾ ਉਹ ਵੱਧ ਆ। ਬਾਕੀ ਇਹਦੇ ਆਹ ਚੀਜ਼ਾਂ ਬਹੁਤ ਘੈਂਟ ਆ, ਮਤਲਬ ਕਿ ਆਹ ਜਿਹੜੇ ਲੈਫਟ ਦੇ ਲੀਵਰ ਆ ਦੇਖੋ, ਉਹਦੇ ਥੋੜ੍ਹੇ ਜਿਹੇ ਜਿੱਡੇ ਆ ਇਹਨਾਂ ਦੇ, ਇਹਦੇ ਪਹਿਲਾਂ ਹੀ ਇੱਦਾਂ ਮਲਾਈ ਵਾਂਗੂ ਰੈਲੇ ਆਉਂਦੇ ਆ। ਆਹ ਦੇਖੋ, ਤੇ ਇਹਨੂੰ ਲੈਫਟ ਦਾ ਵੀ ਆਹ ਦੂਜਾ ਵੀ ਆਉਂਦਾ ਆ ਆਟੋਮੈਟਿਕ ਜਿਹੜਾ ਆ। ਆਹ ਇਹਦਾ ਡਿਸਟ੍ਰੀਬਿਊਟਰ ਹੋ ਗਿਆ। ਲੀਵਰ ਯਾਨੀ ਕਿ ਇੰਨੇ ਵਧੀਆ ਉੱਤੇ ਬਹਿਣ ਨੂੰ ਐਨ ਇੱਦਾਂ ਪੱਟ ਜਿਹੇ ਦੇ ਨਾਲ ਹੀ ਲੱਗ ਜਾਂਦੇ ਸੀਟ ਦੇ ਥੱਲੇ ਜਮਾਂ ਹੀ। ਤੇ ਇਹ ਚੋਕ ਤੋਂ ਬੰਦ ਹੁੰਦਾ ਕਿਉਂਕਿ ਇਹ ਮਾਈਕੋ ਪੰਪ ਕਰਕੇ ਹਨਾ। ਆਹ ਦੇਖੋ, ਇਹਨੂੰ ਮਾਈਕੋ ਪੰਪ ਆ, ਇਹ ਫਿਰ ਚੋਕ ਤੋਂ ਬੰਦ ਹੁੰਦਾ ਆ। ਤੇ ਹੋਰ ਇਹਨੂੰ ਕੋਈ ਵੀ ਇੰਟਰਕੂਲਰ ਆ, ਆਹ ਜਿਹੜਾ ਆ ਇੰਟਰਕੂਲਰ ਛੋਟਾ ਆਉਂਦਾ, ਇਹ ਆਪਣੇ ਜਿੱਦਾਂ ਸਪੈਸ਼ਲ ਐਡੀਸ਼ਨ ਨੂੰ ਆਉਂਦਾ ਵੀ ਪਾਵਰ ਸਟੀਅਰਿੰਗ ਦਾ ਤੇਲ ਠੰਡਾ ਕਰਨ ਵਾਲਾ। ਤੇ ਇਹਨੂੰ ਡਰਾਈ ਦੂਆ ਮੋਬਿਲ ਵਾਲਾ ਏਅਰ ਕਲੀਨਰ ਆਉਂਦਾ ਆ, ਜਿੱਦਾਂ ਉਹਨਾਂ ਨੂੰ ਸੁੱਕਾ ਹੁੰਦਾ ਆ, ਇਹਨੂੰ ਆਪਣੇ ਜਿੱਦਾਂ ਪਹਿਲੇ holland ਨੂੰ ਪਲੱਸ ਨੂੰ ਆਉਂਦਾ ਹੁੰਦਾ ਸੀ, ਉਹ ਵਾਲਾ ਸਾਹ ਲੈਣਾ ਆਉਂਦਾ, ਇਹਦੇ ਵਿੱਚ ਤੇਲ ਪੈ ਜਾਂਦਾ ਹੁੰਦਾ ਯਾਨੀ ਕਿ। ਤੇ ਬਹੁਤ ਘੈਂਟ ਟਰੈਕਟਰ ਆ ਇਹ, ਬਹੁਤ ਜ਼ਿਆਦਾ। ਇਹਨੂੰ ਇੱਦਾਂ ਆ ਵੀ ਜੇ ਤਾਂ ਆਪਾਂ ਐਨ 13 ਹਲ ਇੱਦਾਂ ਵੀ 4 ਵੀਲ ਲੀਵਰ ਲਾ ਕੇ, ਆ ਇਹਦੇ ਇੱਧਰ 4 ਵੀਲ ਲੀਵਰ ਲੱਗਾ ਆ ਸਾਈਡ ਤੇ, ਆਹ ਵਾਲਾ 4 ਵੀਲ ਲੀਵਰ ਲਾ ਕੇ ਇਹਦੇ ਨਾਲ ਜਿਹੜੀ ਮਰਜ਼ੀ ਜੋ ਮਰਜ਼ੀ ਇੰਪਲੀਮੈਂਟ 13 ਹਲ ਇੰਨੇ ਨਜ਼ਾਰੇ ਨਾਲ ਖਿੱਚਦਾ, ਐਨ ਸਿਰਾ ਆ। ਇਹਦੇ ਵਿੱਚ ਇੱਕ ਹਨਾ, ਇੱਕ ਇਹ ਵਾਧਾ ਵੀ ਇਹਦੇ ਜਿਹੜੇ ਹੈੱਡ ਆ, ਪਿਸਟਨ ਵਗੈਰਾ ਆ, ਜਿੱਦਾਂ ਇਹ ਛੋਟਾ ਨਹੀਂ ਹੈਗੇ, ਛੋਟੇ ਨਹੀਂ ਹੈਗੇ। ਇਹਦੀ ਜਿੱਦਾਂ ਆਮ ਜਿੱਦਾਂ ਕਹਿ ਲਈਏ ਵੀ ਜਿੱਦਾਂ ਪੰਪ ਤੋਂ ਹੀ ਪਾਵਰ ਘੱਟ ਵੱਧ ਕਰ ਦਿੰਦੇ ਆ, ਉਹੀ ਹਿਸਾਬ ਆ। ਆਹ ਇਹਦੇ ਲੱਗਾ 4 ਵੀਲ ਲੀਵਰ, 2 ਵੀਲ ਲੀਵਰ। ਆਹ ਹੋ ਗਿਆ PTO ਦਾ।
ਆਹ ਦੇਖੋ ਮਿੱਤਰੋ, ਆਹ ਲੈਫਟ ਨੂੰ ਲੌਕ ਲਾਉਣ ਲਈ, ਆਹ ਚਾਰਜਰ ਲਾਓ, ਫੋਨ ਜੇਬੀ 'ਚ ਪਾਓ ਇਦਾਂ ਨਾਲ ਹੀ ਐਨ। ਮਤਲਬ ਕਿ ਇਹ ਨਹੀਂ ਹੈਗਾ ਵੀ ਮੂਹਰੇ ਆ ਜਾਂ ਕਿਤੇ ਫੋਨ ਰੱਖਣ ਦੀ ਦਿੱਕਤ ਆ। ਮੇਰੇ ਖਿਆਲ ਨਾਲ ਮੂਹਰੇ ਵੀ ਉੱਦਾਂ ਲੱਗਾ ਹੋਣਾ। ਆਹ ਦੇਖੋ, ਮੂਹਰੇ ਵੀ ਲੱਗਾ ਆ, ਇੱਥੇ ਵੀ ਲੱਗਾ ਆ ਤੇ ਉੱਥੇ ਵੀ ਲੱਗਾ ਆ। ਉੱਥੇ ਆਪਾਂ ਇਹਦੇ ਵਿੱਚ ਦੂਜਾ ਵੀ ਕਰ ਸਕਦੇ ਆ ਡਿਸਟ੍ਰੀਬਿਊਟਰ, ਜਿੱਦਾਂ ਇਹਦੇ ਬੈਕ ਸਾਈਡ ਤੇ ਡਿਸਟ੍ਰੀਬਿਊਟਰ ਸਪੈਸ਼ਲ ਆਉਂਦਾ ਇਹਨੂੰ ਕੰਪਨੀ 'ਚੋਂ ਲੱਗਾ। ਟੌਪ ਲਿੰਕ ਟੰਗਣ ਵਾਲਾ ਵੀ ਬਹੁਤ, ਯਾਨੀ ਕਿ ਇਹਦੇ ਵਿੱਚ ਫੀਚਰ ਘੈਂਟ ਘੈਂਟ ਆ। ਬਹੁਤ ਫੈਨ ਆ ਵੀ ਇਸ ਟਰੈਕਟਰ ਦਾ। ਇਹਨੂੰ ਆਹ ਕਰੋਮ ਪੀਲੀਆਂ ਵਾਲੇ ਜਿੱਦਾਂ ਫੋਰ ਵੀਲ ਆ ਜਿੱਦਾਂ, ਨਹੀਂ ਤਾਂ ਆਮ ਜਿੱਦਾਂ ਹੁੰਦੇ ਆ ਉਹ ਕ੍ਰਾਸ ਵਾਲੇ, ਉਹ ਨਹੀਂ, ਇਹਨੂੰ ਇਦਾਂ ਬੰਦ ਆ। ਆਹ ਦੇਖੋ, ਇੱਥੋਂ ਸਿੱਧੀ ਆਉਂਦੀ ਆ ਸ਼ਾਫਟ ਥੱਲੇ, ਮੂਹਰੇ ਗਰਾਰਾ ਚੱਲਦਾ ਇਹਦੇ ਵਿੱਚ। ਤੇ ਜੇ ਮੇਰੇ ਭਰਾ ਨੇ ਹਨਾ 40 50 ਖੱਤਿਆਂ ਦੀ ਕੋਈ ਖੇਤੀ ਕਰ ਰਿਹਾ ਵੀ ਸਪੈਸ਼ਲ ਐਡੀਸ਼ਨ ਲੈਣ ਬਾਰੇ ਸੋਚ ਰਿਹਾ, ਮੇਰੇ ਹਿਸਾਬ ਨਾਲ ਉਹਦੇ ਨਾਲੋਂ ਇਹ ਟਰੈਕਟਰ ਬਹੁਤ ਜ਼ਿਆਦਾ ਬੈਸਟ ਹੈ। ਇੱਕ ਤਾਂ ਫੋਰ ਵੀਲ 'ਚ ਆਪਾਂ ਨੂੰ ਮਿਲ ਜਾਂਦਾ ਆ। ਇਹਦੇ ਮੂਹਰਲੇ ਟਾਇਰ ਜਿੱਦਾਂ ਇਹਨੂੰ ਹੁਣ 8 3 20 ਦੇ ਆਉਂਦੇ ਆ, ਇਹਨੂੰ ਵੱਡੇ ਵੀ ਪੈ ਸਕਦੇ ਆ, 9 ਦੇ ਵੀ ਪੈ ਸਕਦੇ ਆ। ਤੇ ਇਹਨੂੰ ਆਹ ਵੇਟ ਬੂਟ ਪਾਏ ਤੇ ਜਿੱਦਾਂ ਇਹ ਆਲੂਆਂ ਵਾਲੀ ਮਸ਼ੀਨ ਜਿਹੜੀ ਮਰਜ਼ੀ ਜੋ ਮਰਜ਼ੀ ਇੰਪਲੀਮੈਂਟ ਕਰ ਸਕਦੇ ਆ। ਜੇ ਆਪਾਂ ਇਹਦੀ ਫੇਰ ਪਾਵਰ ਵੀ ਵਧਾਉਣੀ ਆ ਹਨਾ, ਤੇ ਇਹਨੂੰ ਹਾਲ ਸੈੱਟ ਦਾ 5 ਨੰਬਰ ਟਰਬੋ ਲਾ ਕੇ ਐਨ ਪਟਾਕੇ ਪਾਊ। ਇੱਕ ਇਹ ਇਹਦੇ ਵਿੱਚ ਫੀਚਰ ਬਹੁਤ ਘੈਂਟ ਆ ਵੀ ਜਿਹੜਾ ਆਮ Holland ਸਪੈਸ਼ਲ ਐਡੀਸ਼ਨ ਦੇ ਆ, ਜਿੱਦਾਂ ਕਹਿ ਲਈਏ ਵੀ 5500 ਕਿਸੇ 'ਚ ਨਹੀਂ ਆਉਂਦਾ। ਜਿਹੜੇ ਹੁਣ ਆਪਣੇ ਡੱਡੂ ਸ਼ੇਪ 'ਚ ਆ, ਜਿੱਦਾਂ ਕਹਿ ਲਈਏ ਜਿਹੜੇ ਆਉਂਦੇ ਆ 60 10 ਜਾਂ ਦੂਜੇ, ਉਹਨਾਂ 'ਚ ਆਉਂਦਾ ਆ। ਆਹ ਜਿਹੜਾ ਸ਼ਟਲ ਗੇਅਰ ਆ ਦੇਖੋ, ਜਿਹੜੇ ਮਰਜ਼ੀ ਗੇਅਰ 'ਚ ਬਸ ਤੁਰਿਆ ਜਾਂਦਾ, ਮਾਰ ਨਾਲ ਹੀ ਲੀਵਰ ਜਾਂ ਤੇ ਨਾਲ ਹੀ ਬੈਕ। ਸੋ ਬਹੁਤ ਬੈਸਟ ਕੁਆਲਿਟੀ ਹੈ ਇਸ ਟਰੈਕਟਰ ਦੇ ਵਿੱਚ। ਮੱਡ ਗਾਰਡ ਦੇਖੋ ਕਿੰਨੇ ਘੈਂਟ ਐਨ ਬੰਦ, ਇਹ ਨਹੀਂ ਹੈਗਾ ਵੀ ਇਧਰ ਨੂੰ ਛਿੱਟੇ ਛੱਟੇ ਮਾਰੂਗਾ ਜਾਂ ਕੁਝ ਵੀ। ਆ ਪਿੱਛੋਂ ਕੰਪਨੀ ਚੋਂ ਹੀ ਇਹਨੂੰ ਇਦਾਂ ਬੰਦ ਆਉਂਦੇ ਆ। ਤੇ ਬਹਿਣ ਨੂੰ ਤਾਂ ਯਾਨੀ ਕਿ ਇੰਨਾ ਕੁ ਘੈਂਟ ਆ ਦੇਖੋ। ਲਓ, ਐਨ ਜਮਾਂ ਹੀ ਹਨਾ, ਇਹ ਨਹੀਂ ਵੀ ਪੱਟ ਚੜੂ ਗਿਆ, ਥੱਲੇ ਚੱਲ ਜਾਂਦੇ ਲੀਵਰ ਆ ਦੇਖੋ। ਉੱਤੇ ਜੀ ਜਿੱਦਾਂ ਮਰਜ਼ੀ ਪੈਰ ਇੱਧਰ ਉੱਧਰ ਕਰੀ ਜਾਓ। ਲੈਫਟ ਆ, ਲੈਫਟ ਵੀ ਐਨ ਇਦਾਂ ਬੁੱਕਲ ਜੀ ਤੇ ਆ ਹੋ ਗਿਆ ਡਿਸਟ੍ਰੀਬਿਊਟਰ ਹੋ ਗਿਆ। ਗੇਅਰ ਯਾਨੀ ਕਿ ਇਹਦੇ ਬਾਹਲੇ ਸਿਰਾ ਆ, ਜਿਹੜੇ ਮਰਜ਼ੀ ਗੇਅਰ ਦੇ ਵਿੱਚ ਆ ਦੇਖੋ, ਪ੍ਰੈਸ, ਕਲੱਚ, ਪੈਡਲ। ਬਸ ਇਹਨੂੰ ਦੱਬੋ ਮਾੜਾ ਕਲੱਚ ਨੂੰ, ਮੋਰ ਨੂੰ ਕਰ ਦਿਓ, ਉਸ ਗੇਅਰ 'ਚ ਹੀ ਪਿੱਛੇ ਨੂੰ ਕਰ ਦਿਓ। ਆਹ ਲੀਵਰ ਥੱਲੇ ਹੀ ਚੱਲ ਜਾਂਦੇ, ਇਹ ਨਹੀਂ ਵੀ ਪੱਟ ਦੇ ਵਿੱਚ ਅੜੂ ਗਿਆ। ਦੇਖੋ ਥੱਲੇ ਹੀ ਚੱਲ ਜਾਂਦੇ ਲੱਤ ਦੇ। ਪਹਿਲਾ, ਦੂਜਾ, ਤੀਜਾ, ਚੌਥਾ। ਉੱਪਰ ਜੀ ਜਿੱਦਾਂ ਮਰਜ਼ੀ ਕੰਫਰਟ ਹੋ ਕੇ ਬੈਠੋ, ਐਨ ਨਜ਼ਾਰੇ ਨਾਲ ਕੰਫਰਟ ਬਹਿਣ ਨੂੰ। ਬਹੁਤ ਸਿਰਾ ਟਰੈਕਟਰ ਆ ਮਿੱਤਰੋ। ਇਹਦੇ ਆਹ ਹੈ ਵੀ ਜਿਹੜੇ ਆਪਾਂ ਹਨਾ ਆਹ ਲਿੰਕਾਂ ਜਿਹੜੀਆਂ ਗੁੱਲੀਆਂ ਆ ਕੱਢ ਕੇ ਜੇ ਆਪਾਂ ਆਹ ਲਿੰਕਾਂ ਇੱਧਰ ਪਿੱਛੇ ਪਾਣੇ, ਇਹਦੀ 200 ਕੁਆਂਟਲ, ਯਾਨੀ ਕਿ ਜੇ 1600 ਵਾਲਾ 1800 ਆ ਜਾਂਦੀ, ਜੇ 1800 ਵਾਲਾ 2000 ਤੱਕ ਇਹਦੀ ਇੰਨੀ ਕੁ ਯਾਨੀ ਕਿ ਫਰਕ ਪੈ ਜਾਂਦਾ ਲਿਫਟ ਕਪੈਸਿਟੀ ਦਾ।
ਛੋਟਿਆਂ 'ਚ ਛੋਟਾ ਆਹ ਜਿਹੜੀ ਚੀਜ਼ ਆ ਨਾ, ਇਹਦੇ ਬਹੁਤ ਸਿਰਾ ਆ। ਦੇਖੋ ਜਿੱਦਾਂ ਹੁਣ ਬੰਦ ਹੀ ਕੀਤਾ, ਥੱਲੇ ਜੋ ਮਰਜ਼ੀ ਡਿੱਗੇ, ਇਦਾਂ ਨਹੀਂ ਵੀ ਥੱਲੇ ਧਰਤੀ ਤੇ। ਅੱਗੇ ਇਹਦੇ holland ਨੂੰ ਆਮ ਐਡੀਸ਼ਨ ਨੂੰ ਵੀ ਖਾਲੀ ਆਉਂਦਾ। ਮਤਲਬ ਕਿ ਛੋਟਿਆਂ 'ਚ ਛੋਟਾ ਟਰੈਕਟਰ ਹੈ, ਵੱਡਿਆਂ 'ਚ ਵੱਡਾ। ਇਹਦੇ ਨਾਲ ਇਹਨੂੰ ਹਨਾ ਜਿੱਦਾਂ ਹਾਲ ਸੈੱਟ ਦਾ ਟਰਬੋ ਲਾ ਕੇ 5 ਨੰਬਰ ਦਾ, ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਆਪਾਂ ਕੰਮ ਲੈ ਸਕਦੇ ਆਂ, ਐਨ ਪੂਰੀ ਕੰਡ ਕਰਦਾ, ਸਿਰਾ ਟਰੈਕਟਰ ਆ। ਤੇ ਜੇ ਆਪਾਂ ਇਹਨੂੰ ਫਿਰ ਨਾਰਮਲ ਰੋਡ ਤੇ ਜਾਂ ਆਮ ਲੋਕਲ ਕੰਮਾਂ ਨੂੰ ਵੀ ਰੱਖਣਾ ਹੈ, ਬਹੁਤ ਤੇਲ ਦਾ ਖਰਚਾ ਇਹਦਾ ਉਹਨਾਂ ਘੱਟ ਹੈ ਸਪੈਸ਼ਲ ਐਡੀਸ਼ਨ ਨਾਲ। ਤੇ ਜੇ ਆਪਾਂ ਇਹਨੂੰ ਟਰਬੋ ਲਾ ਦਿੰਦੇ ਆ, ਮਾੜੀ ਮੋਟੀ ਪੰਪ ਦੀ ਸੈਟਿੰਗ ਕਰਾ ਕੇ, ਜੋ ਮਰਜ਼ੀ ਇੰਪਲੀਮੈਂਟ ਇਹਦੇ ਮਗਰ ਪਾਓ, ਐਨ ਪਟਾਕੇ ਪਾਉਂਦਾ ਫਿਰਦਾ।